ਪੁਰਾਣੀ ਰੰਜਿਸ਼ ਦੇ ਚੱਲਦਿਆਂ ਥਾਣਾ ਛੇਹਰਟਾ ਦੇ ਇਲਾਕੇ ਦੇ ਵਿੱਚ ਗੋਲੀਆਂ ਚੱਲੀਆਂ ਨੇ। ਤਾਂ ਅੰਮ੍ਰਿਤਸਰ ਦੇ ਥਾਣਾ ਛੇਹਰਟਾ ਇਲਾਕੇ ਦੇ ਵਿੱਚ ਗੋਲੀਆਂ ਚੱਲਣ ਦੇ ਨਾਲ ਸਨਸਨੀ ਫੈਲ ਗਈ ਹੈ। ਤਾਂ ਇਲਾਕੇ 'ਚ ਦਹਿਸ਼ਤ ਬਣੀ ਹੋਈ ਹੈ। ਦੱਸ ਦਈਏ ਕਿ ਇਸ ਦੇ ਵਿੱਚ ਜਸਪਾਲ ਸਿੰਘ ਨਾਮਕ ਨੌਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਤਾਂ ਜਸਪਾਲ ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਖੁਦ ਅ, ਥਾਣੇ ਪਹੁੰਚਦਾ ਹੈ ਤੇ ਫਿਰ ਪੁਲਿਸ ਦੇ ਵੱਲੋਂ ਤੁਰੰਤ ਉਸ ਨੂੰ ਇਲਾਜ ਦੇ ਲਈ ਹਸਪਤਾਲ ਭੇਜਿਆ ਗਿਆ। ਪੁਲਿਸ ਮੁਲਾਜ਼ਮ ਉਸ ਦੇ ਨਾਲ ਸਰਕਾਰੀ ਗੱਡੀ ਦੇ ਰਾਹੀਂ ਹਸਪਤਾਲ ਤੱਕ ਗਏ ਨੇ ਤੇ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਜਸਪਾਲ ਸਿੰਘ ਨੇ ਬਿਆਨ ਦਿੱਤਾ ਹੈ ਕਿ ਹਰਪ੍ਰੀਤ ਐਪੀ ਨਾਂ ਦਾ ਨੌਜਵਾਨ, ਜਿਸ ਦੇ ਨਾਲ ਪੁਰਾਣੀ ਰੰਜਿਸ਼ ਹੈ, ਉਸਨੇ ਸਾਥੀ ਦੇ ਨਾਲ ਮੌਕੇ ਤੇ ਪਹੁੰਚ ਕੇ ਇੱਥੇ ਫਾਇਰਿੰਗ ਕੀਤੀ ਹੈ। ਦੋ ਦੋਸ਼ੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਜੋ ਜਸਪਾਲ ਦੀ ਲੱਤ ਤੇ ਲੱਗੀਆਂ ਨੇ ਤੇ ਵਾਰਦਾਤ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਜਿਸ ਵਿੱਚ ਨਜ਼ਰ ਆ ਰਿਹਾ ਹੈ ਕਿ ਇੱਕ ਨੌਜਵਾਨ ਗੱਡੀ 'ਚੋਂ ਉਤਰ ਕੇ ਸਿੱਧਾ ਗੋਲੀਆਂ ਚਲਾਉਂਦਾ ਹੈ। ਪੁਲਿਸ ਨੇ ਮੌਕੇ ਤੇ ਖਾਲੀ ਖੋਲ ਵੀ ਬਰਾਮਦ ਕੀਤੇ ਨੇ ਤੇ ਇਸ ਮਾਮਲੇ ਤੋਂ ਬਾਅਦ ਹੁਣ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਪੁਲਿਸ ਜਾਂਚ ਕਰ ਰਹੀ ਹੈ।
ਹਾਂਜੀ ਅੰਕਲ ਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਰਣਜੀਤ ਸਿੰਘ, ਪੁੱਤਰ ਮੇਰਾ ਜਸਪਾਲ ਸਿੰਘ।
ਹਾਂਜੀ। ਹਾਂਜੀ।
ਇਹ ਪਹਿਲਾਂ ਵੀ ਸਤੰਬਰ ਦੇ ਮਹੀਨੇ ਦੇ ਵਿੱਚ ਬਾਜ਼ਾਰ 'ਚ ਲੰਘਣ ਡਿਆ ਸੀ, ਮਗਰੋਂ ਦੋ ਬੇਟੇ ਆਏ, ਉਹਨਾਂ ਗੋਲੀ ਚਲਾਈ, ਇਹ ਸਕੂਟਰੀ ਨਹੀਂ ਹੋ ਗਏ ਵਿੱਚੋਂ ਨੀਵੇਂ ਹੋ ਕੇ ਤੇ ਭਜਾ ਕੇ ਲੈ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਦੋਂ ਵੀ ਇਹਦਾ ਬਚਾਅ ਹੋ ਗਿਆ ਸੀ। ਅੱਜ ਫੇਰ ਇਹਨਾਂ ਕਾਰਾ ਕਰਤਾ ਬੱਚੇ ਦੇ ਤੇ ਛੱਲੇ ਲੱਗੇ ਨੇ। ਇੱਥੇ ਗੋਲ- ਮੁੰਡਾ ਖਲੋਤਾ ਸੀ ਗਲੀ ਦੇ ਵਿੱਚ। ਮੈਂ ਤਾਂ ਡੇਰੋਂ ਆ ਰਿਹਾ ਬਿਆਸੋਂ, ਮੇਰੀ ਸੋਮਵਾਰ ਸੇਵਾ ਹੁੰਦੀ ਹੈ।
ਅੱਛਾ ਜੀ।
ਮੈਂ ਤਾਂ ਪਾਣੀ ਨਹੀਂ ਪੀਤਾ, ਘਰ ਬੈਗ ਰੱਖ ਕੇ ਤੇ ਮੈਂ ਇੱਧਰ ਆ ਗਿਆ ਵਾਪਸ ਵੀ ਕੀ ਗੱਲ ਬਣੀ ਹੈਗੀ।
ਕੀ ਕੰਡੀਸ਼ਨ ਕੀ ਹੈ ਤੁਹਾਡੇ ਬੇਟੇ ਦੀ ਇਸ ਵਕਤ?
ਮੈਂ ਇਹ ਦੇਖਿਆ ਨਹੀਂ, ਮੈਂ ਇਹਨੂੰ ਮਿਲਿਆ ਹੀ ਨਹੀਂ ਮੈਨੂੰ ਇਹਦੇ। ਮੈਂ ਇੱਧਰ ਆ ਗਿਆ, ਮੈਨੂੰ ਪਤਾ ਨਹੀਂ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ ਜੀ।
ਅੱਛਾ, ਥਾਣੇ ਠੂਣੇ ਕੋਈ ਵੀ ਨਹੀਂ ਗਏ ਤੁਸੀਂ ਅਜੇ?
ਥਾਣੇ ਨਹੀਂ ਕੋਈ ਗਏ, ਥਾਣੇ ਹੁਣ ਗਏ ਆ ਤੇ ਕਹਿੰਦੇ ਵੀ ਕਾਰਵਾਈ ਕਰਦੇ ਹੋ, ਕੋਈ ਨਹੀਂ, ਧਿਆਨ 'ਚ ਗੱਲ ਲਿਆਂਦੀ ਹੈ, ਵੇਖੋ ਹੁਣ ਕੀ ਕਰਦੀ ਪੁਲਿਸ।
ਕਿਹੜੇ ਹਸਪੀਟਲ 'ਚ ਉਹਦਾ ਇਲਾਜ ਚੱਲ ਰਿਹਾ ਜੀ?
ਸਿਵਲ 'ਚ।
ਸਿਵਲ 'ਚ। ਤੇ ਕਿਸ ਜਗ੍ਹਾ ਤੇ ਉਹਦੇ ਗੋਲੀ ਲੱਗੀ ਹੈ?
ਹਾਂਜੀ, ਇੱਥੇ ਗਿੱਟੇ ਦੇ ਦੱਸਣ ਦੇ ਥੱਲੇ ਹੋ ਜੇ।
ਗੋਲੀ ਆ ਕਿ ਸ਼ਰਲੇ ਆ ਜੀ?
ਸ਼ਰਲੇ ਜੀ।
ਸ਼ਰਲੇ ਵੱਜੇ ਆ। ਤੇ ਪਤਾ ਲੱਗਾ ਕਿ ਗੋਲੀ ਕਿਹਨਾਂ ਵੱਲੋਂ ਚਲਾਈ ਗਈ ਹੈ?
ਨਹੀਂ ਜੀ, ਕੋਈ ਪਤਾ ਨੀ ਲੱਗਾ ਜੀ।
ਕੁਛ ਨਹੀਂ ਪਤਾ ਲੱਗਾ, ਕੋਈ ਜਾਣਕਾਰੀ ਨਹੀਂ ਕੌਣ ਸੀ ਉਹ।
ਹਾਂਜੀ, ਕੋਈ ਨਹੀਂ, ਕੋਈ ਨਹੀਂ।
ਕਿੰਨੇ ਜਾਣੇ ਆਏ ਸੀ ਇਹ ਪਤਾ ਹੈ?
ਦੋ ਜਾਣੇ ਹੈਗੇ ਸੀ।
ਦੋ ਜਾਣੇ ਆ ਗਏ।
ਹਾਂਜੀ।
ਠੀਕ ਹੈ।
ਅ, ਜੀ ਸਰ, ਅ, ਕੀ ਮਾਮਲਾ ਕੀ ਹੋਇਆ ਸਰ, ਜਿਹੜੀ ਅ, ਗੋਲੀ ਚੱਲਣ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ ਜੀ?
ਜੀ, ਇਹ ਸਾਡੇ ਕੋਲ ਜਸਪਾਲ ਸਿੰਘ ਆਪ ਹੀ ਥਾਣੇ ਆਇਆ, ਜਿਹਦੇ ਗੋਲੀ ਲੱਗੀ ਹੈ ਲੱਤ ਦੇ ਨਾਲ ਖਹਿ ਕੇ ਗਈ ਉਹਦੇ। ਉਹ ਸਾਡੇ ਕੋਲ ਥਾਣੇ ਆਇਆ ਤਕਰੀਬਨ ਪੰਦਰਾਂ ਵੀਹ ਮਿੰਟ ਪਹਿਲਾਂ, ਤੇ ਉਹਦੇ ਅਸੀਂ ਪਹਿਲਾਂ ਉਹਨੂੰ ਹਸਪੀਟਲ ਭੇਜਤਾ ਫਸਟ ਏਡ ਲਈ, ਨਾਲ ਆਪਣੇ ਮੁਲਾਜ਼ਮ ਉਹਦੇ ਨਾਲ ਭੇਜੇ ਨੇ। ਉਹਦੇ ਦੱਸਣ ਮੁਤਾਬਕ ਇਹ ਹਰਪ੍ਰੀਤ ਹੈਪੀ ਨਾਮ ਦਾ ਮੁੰਡਾ ਤੇ ਇੱਕ ਉਹਦੇ ਨਾਲ ਅਣਪਛਾਤਾ ਬੰਦਾ, ਇਹ ਦੋ ਜਣੇ ਐਕਸ ਯੂ ਵੀ ਪੰਜ ਸੌ ਗੱਡੀ ਤੇ ਆਏ ਆ ਤੇ ਇਹਨਾਂ ਦੋ ਗੋਲੀਆਂ ਇੱਥੇ ਚਲਾਈਆਂ ਸਿੱਧੀਆਂ, ਜਿਹੜੀ ਉਹਦੀ ਲੱਤ ਦੇ ਲਾਗੇ ਲੱਗੀਆਂ ਨੇ। ਤੇ ਅਸੀਂ ਉਹ ਦੂਜੀ ਪਾਰਟੀ ਤੇ ਰੇਡ ਕਰਦੇ ਹੋਏ ਫਿਲਹਾਲ ਤੇ ਤੇ ਉਹਦੇ ਹੁਣ ਅੱਗੇ ਅਸੀਂ ਲਿੰਕ ਤੇ ਅੱਗੇ ਰੇਡ ਕਰਕੇ ਤੈਨੂੰ ਫੜ ਕੇ ਦੱਸਾਂ।
ਕੀ ਕਾਰਨ ਨਿਕਲਿਆ ਸਰ ਜਿਹੜੇ ਇਹਦੇ ਗੋਲੀ ਚਲਾ ਗਈ ਹੈ ਇਹਨਾਂ ਦੇ?
ਇਹਨਾਂ ਦੀ ਲਾਗਤ ਬਾਜੀ ਜੀ, ਇਹਨਾਂ ਦੱਸਣ ਮੁਤਾਬਕ ਪਹਿਲਾਂ ਵੀ ਇਹਨਾਂ ਦੀ ਤ- ਤਕਰੀਬਨ ਤਿੰਨ ਕੁ ਮਹੀਨੇ ਪਹਿਲਾਂ ਕੋਈ ਗੱਲਬਾਤ ਹੋਈ ਸੀ, ਉਦੋਂ ਦੀ ਲਾਗਤਬਾਜ਼ੀ ਚੱਲੀ ਆ ਰਹੀ ਹੈ। ਤੇ ਹੁਣ ਇਹ ਹਰਪ੍ਰੀਤ ਦਾ ਇੱਕ ਭਰਾ ਆ, ਉਹ ਐਨਡੀਪੀਐਸ 'ਚ ਬੰਦ ਸੀ ਅੰਦਰ ਤੇ ਥੋੜ੍ਹੇ ਦਿਨ ਪਹਿਲਾਂ ਬਾਹਰ ਆਇਆ ਤੇ ਕੋਈ ਗੱਲ ਨਹੀਂ, ਅਸੀਂ ਵੇਖ ਰਹੇ ਹਾਂ ਜੀ, ਇਹਨਾਂ ਦੀ ਲੱਕ ਦਬਾਈ ਦਾ ਅਜੇ ਕਲੀਅਰ ਨਹੀਂ ਵੀ ਕਿਸ ਗੱਲੋਂ ਆ, ਉਹ ਵੀ ਗੱਲ ਕਲੀਅਰ ਕਰ ਲਾਂਗੇ।
ਸਰ, ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਉਹ ਕਿਸ ਜਗ੍ਹਾ ਦੇ ਰਹਿਣ ਵਾਲੇ, ਇਹਦੇ ਬਾਰੇ ਕੁਝ ਦੱਸਿਆ ਉਹਨੇ?
ਬਿਲਕੁਲ ਲਾਗੇ ਦੇ ਇੱਥੇ ਨਾਲ ਦੀ ਗਲੀ ਦੇ ਵਿੱਚ ਹੀ ਉਹਨਾਂ ਦਾ ਘਰ ਹੈ ਜੀ। ਘਰ ਅਸੀਂ ਉਹਨਾਂ ਦੇ ਜਾਏ ਆ, ਘਰ ਨੂੰ ਤਾਲੇ ਵੱਜੇ ਹੋਏ ਨੇ ਤੇ ਆ ਲਾਗੇ ਇੱਕ ਗਲੀ ਛੱਡ ਕੇ ਉਹਦਾ ਘਰ ਹੈ।
ਤੇ ਹੁਣ ਇਸ ਮਾਮਲੇ ਦੇ ਵਿੱਚ ਹੁਣ ਅ, ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਉਹਨਾਂ ਨੂੰ ਫੜਨ ਵਾਸਤੇ?
ਬਿਲਕੁਲ ਜੀ, ਅਸੀਂ ਭੇਜਤੇ ਹੋਈਆਂ ਟੀਮਾਂ।
ਇਹ ਖੋਲ ਕਿੰਨੇ ਕੁ ਬਰਾਮਦ ਹੋਏ ਨੇ?
ਦੋ ਖੋਲ ਬਰਾਮਦ ਹੋਏ ਆ, ਇੱਕ ਮਿਲਣ ਨੇ ਆਪ ਹੀ ਇੱਥੋਂ ਲੈ ਕੇ ਤੇ ਸਾਨੂੰ ਪੇਸ਼ ਕੀਤੇ ਨੇ।
ਜਸਪਾਲ ਸਿੰਘ ਦੇ ਲੱਤ ਕਿੱਥੇ, ਗੋਲੀ ਕਿੱਥੇ ਵੱਜੀ, ਲੱਤ ਤੇ?
ਲੱਤ ਤੋਂ ਕਹਿ ਕੇ ਗਈ ਹੈ ਜੀ, ਉਹਨੂੰ ਹਸਪੀਟਲ ਅਸੀਂ ਮੁਲਾਜ਼ਮਾਂ ਦੇ ਨਾਲ ਹਸਪੀਟਲ ਭੇਜਤਾ ਸੀ। ਥਾਣੇ ਆਇਆ ਸੀ, ਉਹਦੇ ਨਾਲ ਹੀ ਮੁਲਾਜ਼ਮ ਆਪਣੀ ਗੱਡੀ 'ਚ ਬਿਠਾ ਕੇ ਤੇ ਉਹਨੂੰ ਅਸੀਂ ਹਸਪੀਟਲ ਲੈ ਗਏ ਆ ਵੀ ਪਹਿਲਾਂ ਤਾਂ ਚੈੱਕਅਪ ਕਰਾ ਲਈਏ। ਬਾਕੀ ਬਣਦੀ ਕਾਰਵਾਈ ਹੋਏਗੀ, ਬੰਦੇ ਫੜੇ ਜਾਣਗੇ।
ਠੀਕ ਹੈ, ਅ, ਬਿਲਕੁਲ।